ਇਹ ਮਿਤੀ ਤੇਈ ਤਿੰਨ ਦੋ ਹਜ਼ਾਰ ਚੌਵੀ ਨੂੰ ਰਾਜਕੁਮਾਰ ਅਜਨੋਹਾ ਦਾ ਰਹਿਣ ਵਾਲਾ ਵਾ, ਡਾਕ ਘਰ 'ਚ ਮੁਲਾਜ਼ਮ ਆ। ਉਹ ਉਧਰੋਂ ਚੱਬੇਵਾਲ ਸਾਈਡ ਤੋਂ ਹੁਸ਼ਿਆਰਪੁਰ ਨੂੰ ਆ ਰਿਹਾ ਸੀ ਤੇ ਵਕਤ ਕਰੀਬ ਸਾਢੇ ਪੰਜ ਛੇ ਵਜੇ ਰਾਹਲੀ ਪਿੰਡ ਲਾਗੇ ਤਿੰਨ ਜਿਹੜੇ ਐਕਟਿਵਾ ਸਵਾਰ ਸੀ, ਉਹਨਾਂ ਨੂੰ ਰੋਕ ਕੇ ਉਹਦੇ ਰਾਡ ਮਾਰ ਕੇ ਤੇ ਉਹਦੇ ਕੋਲ ਉਹਦਾ ਦੋ ਮੋਬਾਈਲ ਤੇ ਉਹਦਾ I card, ਪੰਤਾਲੀ ਸੌ ਰੁਪਈਆ ਖੋਹ ਲਿਆ ਸੀ। ਇਸ ਸਬੰਧ 'ਚ ਅਸੀਂ ਟੈਕਨੀਕਲ ਤੌਰ 'ਤੇ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਵਾ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ। ਉਹਨਾਂ ਪਾਸੋਂ ਵਾਰਦਾਤ ਵਿੱਚ ਵਰਤੀ ਹੋਈ ਐਕਟਿਵਾ, ਜਿਹੜਾ ਮੋਬਾਈਲ ਖੋਏ ਸੀ ਦੋਨੇ ਅਤੇ ਪੈਂਤੀ ਸੌ ਰੁਪਏ ਜੀ ਨਕਦ ਬਰਾਮਦ ਕਰ ਲਏ, ਜਿਹੜੇ ਉਹਦੇ ਡਾਕੂਮੈਂਟ ਸੀ ਉਹ ਵੀ ਬਰਾਮਦ ਕਰ ਲਏ ਜੀ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਸੂਰਜ ਹੈ ਜੀ, ਪਚਨੰਗਲ ਪਿੰਡ ਦਾ ਜੀ, ਦੂਸਰਾ ਚਾਂਦ ਹੈ ਜੀ, ਉਹ ਵੀ ਪਚਨੰਗਲ ਪਿੰਡ ਦਾ ਜੀ, ਤੀਸਰਾ ਜਿਹੜਾ ਓਂਕਾਰ ਸਿੰਘ ਆ, ਖੁਸ਼ਹਾਲਪੁਰ ਪਿੰਡ ਦਾ, ਥਾਣੇ ਮਾਲਪੁਰ ਦੇ ਏਰੀਏ ਦੇ ਰਹਿਣ ਵਾਲਾ ਜੀ। ਤੇ ਇਹਨਾਂ ਵਿੱਚੋਂ ਸੂਰਜ ਦੇ ਖਿਲਾਫ ਇੱਕ ਪਹਿਲਾਂ ਤਿੰਨ ਸੌ ਉਨਾਸੀ ਆਈ ਪੀ ਸੀ ਦਾ ਥਾਣਾ ਸਦਰ ਬੰਗਾ ਮੁਕੱਦਮਾ ਦਰਜ ਹੈ। ਬਾਕੀ ਦਾ ਫਿਲਹਾਲ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਚੈੱਕ ਕਰ ਰਹੇ ਜੀ।
ਕੋਈ ਹਥਿਆਰ ਵਗੈਰਾ ਵੀ ਮਿਲੇ? ਕੋਈ ਹਥਿਆਰ ਵਗੈਰਾ ਵੀ ਮਿਲੇ?
ਨਹੀਂ, ਹਥਿਆਰ ਇਹਨਾਂ ਕੋਲ ਕੋਈ ਨਹੀਂ ਮਿਲਿਆ ਜੀ। ਇਹਨਾਂ ਅੱਗੇ ਰੋਕ ਕੇ, ਰਾਡ ਮਾਰ ਕੇ ਤੇ ਉਹਦੇ ਕੋਲ ਖੋਹ ਕੇ ਲੈ ਗਿਆ ਸੀ। ਬਾਕੀ ਇਹਨਾਂ ਨੂੰ ਰਿਮਾਂਡ ਤੇ ਲਿਆ ਜੇ, ਬਾਕੀ ਦੀ ਬਰਾਮਦਗੀ ਇਹਨਾਂ ਕੋਲ ਕੀਤੀ ਜਾਏਗੀ।
ਹੁਣ ਤੱਕ ਦੀ
ਜੀ, ਇਹ ਜਿਹੜਾ
ਪਹਿਲਾਂ
ਪੁੱਛਗਿੱਛ ਦੇ
ਲੁੱਟਾਂ ਖੋਹ ਕਰਨ ਵਾਲੇ ਕੀ ਨਸ਼ੇ ਦੇ ਆਦੀ ਨੇ ਕਿ ਵੈਸੇ ਹੀ ਕਰਦੇ ਨੇ ਵੀ?
ਹਾਂਜੀ, ਇਹ ਨਸ਼ੇ ਦੇ ਆਦੀ ਨੇ ਜੀ। ਨਸ਼ੇ ਦੀ ਪੂਰਤੀ ਲਈ ਇਹਨਾਂ ਲੁੱਟ ਖੋਹ ਦੀ ਅ, ਅ, ਘਟਨਾ ਨੂੰ ਅੰਜਾਮ ਦਿੱਤਾ ਸੀ। ਉਹ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲ ਸਾਰੀ ਬਰਾਮਦਗੀ ਕਰ ਲਈ।
ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਕੁਛ ਲੱਗਾ ਪਤਾ ਵੀ ਇਹ ਕਿ ਉਹਨਾਂ ਦੀ ਪਹਿਲੀ ਵਾਰਦਾਤ ਸੀ, ਇਸ ਤੋਂ ਪਹਿਲਾਂ ਵੀ ਇਹਨਾਂ ਕੋਈ ਵਾਰਦਾਤਾਂ ਕੀਤੀਆਂ?
ਪਹਿਲਾਂ ਵੀ
ਅਜੇ ਫਰਦਰ ਪੁੱਛਗਿੱਛ ਡੂੰਘਾਈ ਨਾਲ ਕਰਨੀ ਹੈ ਜੀ। ਅਸੀਂ ਰਿਮਾਂਡ ਲਿਆ ਇਹਨਾਂ ਦਾ, ਹੋਰ ਵੀ ਵਾਰਦਾਤਾਂ ਬਾਰੇ ਪੁੱਛਾਂਗੇ ਇਹਨਾਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ, ਕਿਉਂਕਿ ਇਹ ਸਾਡੇ ਕੋਲ ਰਿਕਾਰਡਡ ਸੀ, ਇਹਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ। ਫਰਦਰ ਪੁੱਛਾਂਗੇ ਜ਼ਿਲ੍ਹੇ ਵਿੱਚ ਜਾਂ ਜ਼ਿਲ੍ਹੇ ਤੋਂ ਬਾਹਰ ਇਹਨਾਂ ਨੇ ਕੋਈ ਹੋਰ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਜਾਂ ਕੋਈ ਇਸ ਤੋਂ ਇਲਾਵਾ ਹੋਰ ਕੋਈ ਵਾਰਦਾਤ ਕੀਤੀ, ਇਹਨਾਂ ਕੋਲ ਚੰਗੀ ਤਰ੍ਹਾਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਰਿਮਾਂਡ ਕਿੰਨੇ ਦਿਨ ਦਾ?
ਫਿਲਹਾਲ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਇਹਦਾ, ਅਸੀਂ ਹੋਰ ਰਿਮਾਂਡ ਲੈ ਕੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ।
ਕੋਈ ਇਹਨਾਂ ਦੇ ਹੋਰ ਸਾਥੀ ਵੀ ਹੈ ਇਸ ਤਰ੍ਹਾਂ ਦੇ ਵਾਰਦਾਤ?
ਇਸ ਬਾਰੇ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜਾ ਕਿਹੜਾ ਇਨਵੋਲਵ ਸੀ, ਜੇਕਰ ਹੋਇਆ ਤਾਂ ਉਸ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਲੁੱਟ ਖੋਹ ਕਿਸ ਤਰ੍ਹਾਂ ਕਰਦੇ? ਕੋਈ ਗੱਡੀ ਤੇ ਆਉਂਦੇ ਜਾਂ ਮੋਟਰਸਾਈਕਲ ਤੇ ਜਾਂ ਹੋਰ ਕੁਛ ਵੀ ਨਾਲ ਉਹਦਾ?
ਇਹ ਜਿੱਦਾਂ ਰਾਹੀਗੀਰ ਜਾਂਦੇ ਸੀ, ਲੇਟ ਆਵਰ ਹਨੇਰਾ ਹੋ ਜਾਂਦਾ ਵਾ, ਮੂੰਹ ਬੰਨ੍ਹ ਕੇ ਉਹਨੂੰ ਰੋਕ ਕੇ ਕੁੱਟਮਾਰ ਕਰਕੇ ਉਹਦੇ ਕੋਲ ਜੋ ਪੈਸਾ ਧੇਲਾ ਸੀ, ਮੋਬਾਈਲ ਵਗੈਰਾ ਖੋਹ ਲੈਂਦੇ ਸੀ। ਹਾਈਵੇ 'ਤੇ ਜਿਹੜੀ ਰਾਤ ਨੂੰ ਲੁੱਟ ਖੋਹ ਕਰਦੇ ਸੀ।